ਮੈਂ ਉੱਦਣ ਦੀ ਦੇਖ ਰਹੀ ਹਾਂ, ਬਾਕੀ ਏਰੀਏ 'ਚ ਬਾਕੀ ਪਿੰਡਾਂ ਨਾਲੋਂ JABBOWAL ਦਾ ਬਹੁਤ ਵਧੀਆ ਕੰਮ ਹੈ, ਬੂਟੇ ਲਗਾਉਣ 'ਚ ਵੀ ਅਤੇ ਹੋਰ ਕੰਮਾਂ 'ਚ ਵੀ। ਜਿਵੇਂ ਪਹਿਲਾਂ ਸੁਣਿਆ ਸੀਗਾ ਵੀ JABBOWAL ਪਿੰਡ ਰੈੱਡ ਲਾਈਨ 'ਤੇ ਸੀਗਾ, ਪਰ ਉਹ ਗੱਲਾਂ ਨਹੀਂ ਹੈ। ਦੇਖਣ 'ਚ ਆਇਆ ਵੀ ਇਹ ਬਹੁਤ ਵਧੀਆ ਪਿੰਡ ਆ ਗਿਆ, ਬੜੇ ਕਲੀਨ ਹੋ ਚੁੱਕਿਆ ਇਹ ਪਿੰਡ।
ਜੀ।
ਹਾਂਜੀ, ਨਸ਼ੇ ਵੱਲੋਂ ਵੀ ਅਤੇ ਬਾਕੀ ਕੰਮਾਂ ਵੱਲੋਂ ਵੀ। ਬਾਕੀ ਇੱਥੇ ਮੈਂ ਦੇਖਿਆ ਵੀ ਕਬੱਡੀ ਦੇ ਮੈਚ ਹੁੰਦੇ ਆ ਜਾਂ ਹੋਰ ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਇੱਥੋਂ ਦੇ ਸਹਿਯੋਗ ਨਾਲ ਬੜਾ ਵਧੀਆ ਕੰਮ ਹੋ ਰਿਹਾ ਪਿੰਡ 'ਚ।
ਜੀ।
ਮੈਨੂੰ ਵਧੀਆ ਲੱਗਿਆ ਅਤੇ ਬਾਕੀ ਪਿੰਡਾਂ ਨਾਲੋਂ ਇਹ ਪਿੰਡ ਇਲਾਕੇ 'ਚ ਵਧੀਆ ਜੀ।
ਜੀ ਹੈਗੀ ਹੈ, ਜਿਸ ਤਰ੍ਹਾਂ ਸਾਰਿਆਂ ਪਿੰਡਾਂ ਦੇ ਅੰਦਰ ਇਸ ਚੀਜ਼ ਦੀ ਲਹਿਰ ਜਿਹੜੀ ਹੈਗੀ ਹੈ ਚੱਲਦੀ ਹੈ ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣ ਦੇ ਲਈ, ਅੱਜ ਨਸ਼ੇ ਦੇ ਬਾਰੇ ਜਿਹੜਾ ਹੈਗਾ ਅੱਜ ਬੋਲਿਆ ਜਾ ਰਿਹਾ, ਵੱਡੀ ਮੀਟਿੰਗ ਲਈ ਜਾ ਰਹੀ ਹੈਗੀ, ਕਿਸ ਤਰ੍ਹਾਂ ਵੇਖਦੇ ਹੋ ਨਸ਼ੇ ਨੂੰ?
ਹਾਂਜੀ, ਮੈਂ ਇਹ ਦੇਖਿਆ ਇਸ ਪਿੰਡ 'ਚ, ਇਹ ਪਿੰਡ 'ਚ ਪਹਿਲਾਂ ਬਹੁਤ ਨਸ਼ਾ ਸੀ, ਕਾਫੀ ਬੱਚੇ ਨਸ਼ੇ ਦੇ ਸ਼ਿਕਾਰ ਹੋਏ ਨੇ, ਪਰ ਇਹ ਪਿੰਡ ਉਸ ਗੱਲ ਤੋਂ ਹੁਣ ਬਿਲਕੁਲ ਪਿੱਛੇ ਹਟ ਚੁੱਕਿਆ, ਗਰੀਨ ਜ਼ੋਨ 'ਚ ਆ ਗਿਆ।
ਜੀ। ਜੀ।
ਮੈਂ ਇਸ ਗੱਲ ਦੀ ਪਿੰਡ ਵਾਸੀਆਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦੀ ਹਾਂ, ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਪੁਲਿਸ ਦੇ ਸਹਿਯੋਗ ਨਾਲ ਇਹ ਬਿਲਕੁਲ ਨਸ਼ਾ ਖਤਮ ਹੈ।
ਜੀ।
ਜਿਹੜੇ ਕੋਈ ਨਸ਼ਾ ਕਰਦੇ ਨੇ, ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਉਹਨਾਂ ਨੂੰ ਇਸ ਕੰਮ ਤੋਂ ਹਟਾ ਕੇ ਜਾਂ ਕਾਉਂਸਲਿੰਗ ਕਰਕੇ ਜਾਂ ਅਸੀਂ ਉਹਨਾਂ ਨੂੰ ਕਿਤੇ ਹੋਸਪਿਟਲ 'ਚ ਟਰੀਟਮੈਂਟ ਦੇ ਕੇ ਅਸੀਂ ਉਹਨਾਂ ਦਾ ਨਸ਼ਾ ਛਡਾਈਏ।
ਜੀ।
ਅਤੇ ਮੈਂ ਤਾਂ ਇਹੀ ਕਹੂੰਗੀ ਵੀ ਨਸ਼ਾ ਬਹੁਤ ਮਾੜਾ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾਉਣਾ ਚਾਹੀਦਾ। ਤੁਹਾਡੇ ਪਿੰਡ 'ਚ ਅੱਛਾ ਹੈ, ਨਸ਼ੇ ਵਾਲੇ ਪਾਸੇ ਤੋਂ ਹਟ ਕੇ ਬੱਚੇ ਤਕਰੀਬਨ ਸਪੋਰਟਸ ਵਾਲੇ ਪਾਸੇ ਲੱਗੇ ਹੋਏ ਨੇ। ਸਰਪੰਚ ਸਾਹਿਬ ਦਾ ਬਹੁਤ ਸਹਿਯੋਗ ਹੈ, ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਹੈ।
ਜੀ। SHO ਸਾਹਿਬਾਨ, ਕਿਸ ਤਰ੍ਹਾਂ ਲੱਗਦਾ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਉਹਨੂੰ ਬਚਾਉਣ ਦੇ ਵੱਡੇ ਉਪਰਾਲੇ ਸਮੇਂ-ਸਮੇਂ 'ਤੇ ਪੁਲਿਸ ਵੱਲੋਂ ਚੱਕੇ ਜਾ ਰਹੇ ਨੇ, ਇਹ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਨੌਜਵਾਨਾਂ ਨੂੰ ਇਹ ਮੈਸੇਜ ਦਊਂਗੀ ਵੀ ਇਹ ਜ਼ਿੰਦਗੀ ਹੈ, ਇੱਕ ਵਾਰ ਮਿਲਦੀ ਹੈ, ਪਤਾ ਨਹੀਂ ਦੁਬਾਰਾ ਅਸੀਂ ਕਿਹੜੀ ਜੂਨ 'ਚ ਪੈਣਾ।
ਜੀ।
ਇਸ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਜੀਣਾ ਚਾਹੀਦਾ, ਨਸ਼ਾ ਰਹਿਤ ਰਹਿਣਾ ਚਾਹੀਦਾ, ਸਪੋਰਟਸ ਵਾਲੇ ਪਾਸੇ ਜਾਣਾ ਚਾਹੀਦਾ। ਅਗਰ ਜੇ ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਨੂੰ, ਦੇਖੋ ਬੱਚਾ ਮਿਸਗਾਈਡ ਹੋ ਗਿਆ, ਬੱਚਾ ਭੜਕ ਗਿਆ, ਤਾਂ ਉਸ ਬੱਚੇ ਨੂੰ ਮੇਰੇ ਵੱਲੋਂ ਮੈਂ ਇਹ ਮੈਸੇਜ ਦਊਂਗੀ ਵੀ ਮੇਰੇ ਕੋਲ ਆਓ, ਬੇਝਿਜਕ ਹੋ ਕੇ ਆਓ, ਮੈਂ ਉਹਦਾ ਇਲਾਜ ਕਰਾਵਾਂਗੀ।
ਸਾਡੇ ਬਹੁਤ ਹੀ ਸਤਿਕਾਰਯੋਗ SSP doctor Mehtab Singh ji ਵੀ ਸਮੇਂ-ਸਮੇਂ 'ਤੇ ਵੱਡੀਆਂ ਮੀਟਿੰਗਾਂ ਲੈਂਦੇ ਨੇ, ਉਹ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਜਿਹੜੇ ਨਸ਼ਾ ਕਰਦੇ ਨੇ ਜਾਂ ਨਸ਼ਾ ਛੱਡਣਾ ਚਾਹੁੰਦੇ ਨੇ?
ਅਸੀਂ ਆਪਣੇ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਹੀ ਅਸੀਂ ਮੀਟਿੰਗਾਂ ਪਿੰਡਾਂ 'ਚ ਕਰਦੇ ਹਾਂ।
ਜੀ। ਜੀ।
ਉਹਨਾਂ ਦਾ ਮੈਸੇਜ ਇਹੀ ਹੈ ਵੀ ਬੱਚੇ ਜਿਹੜੇ ਆ ਨਸ਼ਾ ਰਹਿਤ ਰਹਿਣ, ਨਸ਼ੇ ਤੋਂ ਪਰੇ ਰਹਿਣ ਅਤੇ ਸਪੋਰਟਸ ਵਾਲੇ ਪਾਸੇ ਲੱਗਣ, ਪੜ੍ਹਾਈ ਵਾਲੇ ਪਾਸੇ ਲੱਗਣ। ਅਗਰ ਜੇ ਕੋਈ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਜੇ ਲੱਗ ਗਏ ਨਸ਼ੇ 'ਤੇ, ਤਾਂ ਉਹ ਸਾਡੇ ਨਾਲ ਕੰਟੈਕਟ ਕਰਨ, ਅਸੀਂ ਉਹਨਾਂ ਦਾ ਫ੍ਰੀ ਇਲਾਜ ਕਰਾਵਾਂਗੇ।
ਜੀ, ਸ਼ੁਕਰੀਆ। ਐਸੇ ਤਰ੍ਹਾਂ ਸਰਪੰਚ ਦੀ ਬਾਈਟ ਲਈ ਉਹਦੇ।
Anti drug ਨਸ਼ੇ ਦੇ ਮਾਮਲੇ 'ਚ ਨਸ਼ੇ ਤੁਹਾਡਾ ਪਿੰਡ ਬਹੁਤ ਵਧੀਆ ਹੋ ਗਿਆ। ਚਲੋ ਕੋਈ ਟਾਵਾਂ ਟੱਲਾ ਰਹਿ ਗਿਆ ਮਾੜਾ ਮੋਟਾ ਇੱਕਾ ਦੁੱਕਾ, ਉਹ ਵੀ ਪੁਲਿਸ ਨੂੰ ਜੇ ਤੁਸੀਂ ਸਹਿਯੋਗ ਦਿਓਗੇ ਤਾਂ ਪੁਲਿਸ ਨੇ ਉਹ ਵੀ ਕਵਰ ਕਰ ਲੈਣੇ। ਤੁਹਾਡਾ ਪਿੰਡ ਵਧੀਆ, ਖੇਡਾਂ 'ਚ ਵੀ ਵਧੀਆ, ਤੁਹਾਡੇ ਸਰਪੰਚ ਸਾਹਿਬ ਪੰਚਾਇਤ ਦੇ ਸਹਿਯੋਗ ਨਾਲ ਜਾਂ NRI ਭਰਾਵਾਂ ਦੇ ਸਹਿਯੋਗ ਨਾਲ ਇਸ ਪਿੰਡ 'ਚ ਵਧੀਆ ਕੰਮਕਾਰ ਹੋ ਰਹੇ ਨੇ, ਬੂਟੇ ਲੱਗ ਰਹੇ ਨੇ। ਹੋਰ ਪਿੰਡਾਂ ਨਾਲੋਂ ਬਹੁਤ ਅੱਛਾ ਪਿੰਡ ਹੈ। ਮੈਂ ਤੁਹਾਡਾ ਦਿਲੋਂ ਸਤਿਕਾਰ ਕਰਦੀ ਹਾਂ, ਪਿੰਡ ਵਾਸੀਆਂ ਦਾ ਵੀ ਕਰਦੀ ਹਾਂ, ਕਿਉਂਕਿ ਜੇ ਪਿੰਡ ਵਾਸੀਆਂ ਦਾ ਸਹਿਯੋਗ ਹੈ ਤਾਂ ਹੀ ਇਹ ਕੰਮ ਹੋ ਸਕਦਾ। ਮੈਂ ਤੁਹਾਨੂੰ ਇਹ ਬੇਨਤੀ ਕਰਦੀ ਹਾਂ, ਅਗਰ ਜੇ ਤੁਹਾਡੇ ਪਿੰਡ 'ਚ ਕੋਈ ਇੱਕੀ ਦੁੱਕੀ ਰਹਿ ਗਈ ਨਸ਼ੇ ਵਾਲੀ ਤਾਂ ਸਾਨੂੰ ਦੱਸ ਦਿਓ, ਤੁਹਾਡਾ ਨਾਮ ਜਿਹੜਾ ਗੁਪਤ ਰੱਖਿਆ ਜਾਊਗਾ ਅਤੇ ਮੇਰੇ ਵੱਲੋਂ ਆਪਣੇ ਵੱਲੋਂ ਮੈਂ ਉਹਨਾਂ ਨੂੰ ਸਨਮਾਨਿਤ ਵੀ ਕਰਾਵਾਂਗੀ ਸੀਨੀਅਰ ਅਫਸਰਾਂ ਤੋਂ, ਅਤੇ ਮੈਂ ਉਹਨਾਂ ਦਾ ਕੋਈ ਜ਼ਿਕਰ ਨਹੀਂ ਕਰੂੰਗੀ ਵੀ ਕਿਤੇ ਫਲਾਣੇ ਬੰਦੇ ਨੇ ਸਾਨੂੰ ਇਹ ਗੱਲ ਦੱਸੀ ਹੈ। ਇਹ ਤੁਹਾਡੇ ਬੱਚਿਆਂ ਵਾਲੇ ਵਾਸਤੇ, ਆਉਣ ਵਾਲੀ ਪੀੜ੍ਹੀ ਵਾਸਤੇ ਬਹੁਤ ਅੱਛਾ ਕੰਮ ਰਹੇਗਾ। ਅਗਰ ਜੇ ਆਪਣਾ ਬੱਚਾ ਕੋਈ ਨਸ਼ੇ 'ਤੇ ਲੱਗ ਜਾਂਦਾ, ਆਪਾਂ ਸਾਰਾ ਦਿਨ ਮੰਨ ਲਓ 500-400 ਰੁਪਏ ਦਿਹਾੜੀ ਕਮਾ ਕੇ ਲਿਆਉਂਦੇ, ਸ਼ਾਮ ਨੂੰ ਉਹ ਬੱਚਾ ਜਿਹੜਾ ਨਸ਼ਾ ਕਰਦਾ ਉਹਨੇ ਆ ਕੇ ਕੁੱਟਮਾਰ ਵੀ ਕਰਨੀ ਹੈ ਅਤੇ ਉਹਨੇ ਪੈਸੇ ਵੀ ਮੰਗਣੇ, ਅਤੇ ਮਾਂ ਨੂੰ ਜਾਂ ਬਾਪ ਨੂੰ ਇਹ ਹੁੰਦਾ ਸਾਡਾ ਬੱਚਾ ਇਹ ਸਾਨੂੰ ਦੇਣੇ ਪੈ ਜਾਣੇ। ਅਤੇ ਇਸ ਕਰਕੇ ਬਰਾਏ ਮਿਹਰਬਾਨੀ ਮੈਂ ਇਹ ਕਹੂੰਗੀ ਵੀ ਜੇ ਕੋਈ ਤੁਹਾਡੇ ਪਿੰਡ 'ਚ ਹੈਗਾ, ਪਤਾ ਮੈਨੂੰ ਵੀ ਹੈ ਅਤੇ ਪਤਾ ਤੁਹਾਨੂੰ ਵੀ ਹੈ, ਪਰ ਤੁਹਾਡੇ ਸਹਿਯੋਗ ਨਾਲ ਉਹ ਸਾਨੂੰ ਫੜੇ ਜਾਣੇ, ਉਹ ਫੜਾਓ ਅਤੇ ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ ਅਤੇ ਸਨਮਾਨਿਤ ਵੀ ਕਰਾਇਆ ਜਾਊਗਾ ਅਫਸਰਾਂ ਤੋਂ। Thank you ਬਹੁਤ ਬਹੁਤ ਤੁਹਾਡਾ।
ਵੀ ਰਿਟਾਇਰ ਜੇਲ੍ਹ ਡਿਪਾਰਟਮੈਂਟ ਤੋਂ ਇਸ ਵੇਲੇ ਸਾਡੇ ਕੌਂਸਲਰ ਸਾਹਿਬ ਦੀ ਸੇਵਾ ਨਿਭਾ ਚੁੱਕੇ ਆ। ਸਤਵਾਨ ਜੀ ਤੁਹਾਨੂੰ ਦੱਸਣਗੇ HIV AIDS ਹੁੰਦੀ ਕਿੱਦਾਂ, ਇਹਦਾ ਬਚਾਅ ਕਿੱਦਾਂ ਕਰਨਾ ਆ ਤੇ ਇਹਦੇ ਬਾਰੇ ਗਲਤ ਧਾਰਨਾਵਾਂ ਸਾਡੇ ਲੋਕਾਂ ਵਿੱਚ ਕੀ ਹੈਗੀਆਂ ਜੀ।
ਗੁਰਪ੍ਰੀਤ ਸਿੰਘ, JAGTAR Singh JABBOWAL ਤੇ ਸਮੂਹ ਮੈਂਬਰ ਪੰਚਾਇਤ ਤੇ ਜਿਨ੍ਹਾਂ ਨੇ ਸਾਨੂੰ ਇੱਥੇ ਸੱਦਾ ਦਿੱਤਾ। ਤੇ ਅੱਜ ਜਿਹੜੇ ਆਪਾਂ ਬੂਟੇ ਲਗਾਏ ਜਾ ਰਹੇ ਆ ਵਾਤਾਵਰਨ ਦੇ ਲਈ ਬਹੁਤ ਵਧੀਆ ਉਪਰਾਲਾ ਹੈਗਾ, ਇਹ ਪਿੰਡ ਪਿੰਡ 'ਚ ਇਹ ਹੋਣਾ ਚਾਹੀਦਾ। ਤੇ HIV ਦੇ ਜਿਹੜੇ ਹੈਗੇ ਆ ਮੇਨ ਕਾਰਨ, ਇਹ ਮੇਨ ਜਿਹੜੇ ਚਾਰ ਕਾਰਨ ਹੈਗੇ ਆ, ਜਿਹੜਾ ਮੇਨ ਆ ਉਹ ਨੀਡਲ ਸਿਰਿੰਜ ਤੋਂ ਹੀ ਫੈਲ ਰਹੀ ਆ।
ਚਾਰ ਕਾਰਨ।
ਜੀ।
ਜਿਹੜੇ ਮੁੰਡੇ ਹੈਗੇ ਨਾ ਇਹ ਨਸ਼ਾ ਕਰਦੇ ਆ, ਇੱਕ ਸਿਰਿੰਜ ਨਾਲ ਹੀ ਸਾਰੇ ਕਰਦੇ ਆ। ਤੇ ਆਪਾਂ ਇਹਨਾਂ ਲਈ OST centre ਜਿਹੜਾ NAWANSHAHR ਦੇ ਵਿੱਚ ਖੋਲ੍ਹਿਆ ਹੋਇਆ, ਔਰਲ ਟਰੀਟਮੈਂਟ ਜਿਹੜਾ ਦਿੱਤਾ ਜਾ ਰਿਹਾ ਪੰਜਾਬ ਗੌਰਮੈਂਟ ਤੋਂ ਬਿਲਕੁਲ ਫ੍ਰੀ ਆਫ ਕੋਸਟ। ਤੇ ਅੱਗੇ ਪ੍ਰਵੀਨ ਸਰ ਦੱਸਣਗੇ ਇਹਦੇ ਬਾਰੇ।
ਇਹਨਾਂ ਦੇ ਚਾਰ ਕਾਰਨ ਆ। ਪਹਿਲਾਂ ਤਾਂ ਨੀਡਲ ਸਿਰਿੰਜ ਤੋਂ ਹੁੰਦਾ ਵਾ, ਦੂਜਾ ਮਾਂ ਤੋਂ ਬੱਚੇ ਨੂੰ ਹੁੰਦਾ ਵਾ, ਇਨਫੈਕਟਡ ਜੇ ਹੈਗੀ ਮਾਂ ਤਾਂ ਉਹਦੇ ਬੱਚੇ ਨੂੰ ਹੋ ਜਾਣਾ, ਠੀਕ ਹੈ, ਦੁੱਧ ਰਾਹੀਂ ਆਪਾਂ ਜੇ ਬ੍ਰੈਸਟ ਫੀਡਿੰਗ ਕਰਾਉਂਦੇ ਹਾਂ ਉਸ ਦੇ ਥਰੂ ਹੁੰਦੀ ਹੈ। ਤੀਜਾ ਹੈਗਾ ਕਿ ਜੇ ਅਗਰ ਬਲੱਡ ਅਸੀਂ ਜਾਂਚਿਆ ਹੋਇਆ ਨਹੀਂ ਲੈਂਦੇ ਪਏ ਹੈਗੇ। ਅਤੇ ਚੌਥਾ ਹੈਗਾ ਅਸੀਂ ਯੌਨ ਸੰਬੰਧ ਦੇ ਬਣਾਉਣ ਦੇ ਨਾਲ ਹੋ ਜਾਂਦਾ ਵਾ। ਮੇਨਲੀ ਜਿਹੜਾ ਇਸ ਵੇਲੇ ਕਾਰਨ ਆ ਉਹ ਨੀਡਲ ਸਿਰਿੰਜ ਦੇ ਨਾਲ ਹੀ ਆਉਂਦਾ ਪਿਆ, ਜਿਹੜੇ ਮੁੰਡੇ ਡਰੱਗ ਯੂਜ਼ ਕਰਦੇ ਪਏ ਆ। ਅਸੀਂ ਉਹਨਾਂ ਦੇ ਪ੍ਰੀਵੈਂਸ਼ਨ ਦਾ ਕੰਮ ਕਰਦੇ, ਮਤਲਬ ਕਿ ਉਹਨਾਂ ਨੂੰ ਬਚਾਉਣ ਲਈ ਕਰਦੇ ਪਏ। ਅਸੀਂ ਰੋਕ ਤਾਂ ਸਕਦੇ ਨਹੀਂ, ਬਚਾ ਸਕਦੇ ਉਹਨਾਂ ਨੂੰ। ਅਤੇ ਇਸ ਕਰਕੇ ਸਰਕਾਰ ਨੇ ਅਲੱਗ ਅਲੱਗ ਥਾਵਾਂ 'ਤੇ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ TI centre ਖੋਲ੍ਹਿਆ ਹੋਇਆ। ਸਾਡੇ ਕੋਲ OST centre ਵੀ ਚੱਲਦਾ ਪਿਆ, ਜਿਨ੍ਹਾਂ ਦੇ ਬੱਚੇ ਲੱਗ ਚੁੱਕੇ, ਅਸੀਂ ਉਹਨਾਂ ਨੂੰ ਫ੍ਰੀ ਆਫ ਕੋਸਟ ਦਵਾਈ ਦਿੰਦੇ ਪਏ ਹਾਂ। ਅਗਰ ਹੋਰ ਸਰਵਿਸਿਜ਼ ਮਿਲਦੀਆਂ ਲੇਡੀਜ਼ ਲਈ ਵੀ ਸਾਡੇ ਕੋਲ STI ਦੇ ਰਿਗਾਰਡਿੰਗ ਪ੍ਰੋਬਲਮਸ ਜਿਹੜੀਆਂ ਆਉਂਦੀਆਂ ਪਈਆਂ, ਉਹ ਵੀ ਅਸੀਂ ਪ੍ਰੋਵਾਈਡ ਉੱਥੋਂ ਕਰਵਾਈ ਦੀਆਂ।
ਸਿਵਲ ਹਸਪਤਾਲ 'ਚ ਰੈਫਰ ਕਰਵਾ ਦਈਦੇ ਅਸੀਂ, ਠੀਕ ਹੈ। ਅਗਰ ਤੁਹਾਡੀ ਨਿਗਾਹ ਦੇ ਵਿੱਚ ਤੁਹਾਡੇ ਬੱਚੇ ਹੈਗੇ ਤਾਂ ਤੁਸੀਂ ਸਾਡੇ ਨਾਲ ਲਿੰਕ ਕਰਵਾ ਸਕਦੇ ਜਦੋਂ ਵੀ ਤੁਸੀਂ ਕਹਿ ਦੋ, ਠੀਕ ਹੈ।
ਖਾਸ ਕਰਕੇ ਜਿਹੜੇ ਚਿੱਟੇ ਦਾ ਨਸ਼ਾ ਪਿੰਡ JABBOWAL ਦਾ, ਜਿਨ੍ਹਾਂ ਨੇ ਸਾਨੂੰ ਅੱਜ ਮੌਕਾ ਦਿੱਤਾ ਇੱਥੇ ਪਿੰਡ ਵਾਸੀਆਂ ਨੂੰ HIV ਬਾਰੇ ਜਾਗਰੂਕ ਕਰਨ ਦਾ।
ਚਿੱਟੇ।
ਜਿਵੇਂ ਕਿ ਸਾਰੇ ਦੱਸ ਚੁੱਕੇ ਇਹਦੇ ਕਾਰਨ ਕੀ ਕੀ ਨੇ। ਅਸੀਂ ਆਪਣਾ Indian Council of Social Welfare Punjab AIDS Control ਦੇ ਪ੍ਰੋਜੈਕਟ ਤਰਫੋਂ ਆਪ ਸਭ ਦਾ ਧੰਨਵਾਦ ਕਰਦੇ ਹਾਂ। ਜੇ ਆਪ ਜੀ ਨੂੰ ਕੋਈ ਵੀ ਲੱਗਦਾ ਹੈ ਕਿ ਇੱਥੇ ਕੋਈ ਟੀਕੇ ਨਾਲ ਨਸ਼ਾ ਕਰਨ ਵਾਲਾ ਮਰੀਜ਼ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹਦੇ ਵਿੱਚ ਜਿਹੜੀ ਅਸੀਂ OST medicine ਦਿੰਦੇ ਹਾਂ, ਇਹ ਬਿਲਕੁਲ ਫ੍ਰੀ ਹੈ। ਬਾਕੀ ਉਸ ਤੋਂ ਇਲਾਵਾ ਸਾਡੇ ਕੋਲ ਬਹੁਤ ਸਾਰੀਆਂ ਸੇਵਾਵਾਂ ਹਨ ਜੋ ਤੁਸੀਂ ਲੈ ਸਕਦੇ ਹੋ। ਧੰਨਵਾਦ, ਸ਼ੁਕਰੀਆ ਜੀ।
ਜਿਹੜੇ ਬੱਚੇ ਨਸ਼ਾ ਕਰਦੇ ਆ ਮੰਨ ਲਓ ਜਾਂ ਛੱਡਣਾ ਚਾਹੁੰਦੇ ਹੈਗੇ ਆ, ਉਹਨਾਂ ਨੂੰ ਛੁਡਾਉਣ ਦੇ ਲਈ ਮੰਨ ਲਓ ਇੱਕ ਉਹ ਤੁਹਾਡੇ ਵੱਲੋਂ ਵੀ ਜਿਹੜੀ ਦਵਾਈ ਹੈਗੀ ਮੈਡੀਸਨ ਦਫ਼ਤਰ ਵੱਲੋਂ ਦਿੱਤੀ ਜਾਂਦੀ, ਇਹ ਪ੍ਰੋਪਰ ਕੋਈ ਨੌਜਵਾਨ ਤੁਹਾਡੇ ਕੋਲੋਂ ਮੈਡੀਸਨ ਜਾਂ ਸੂਈ ਸਿਰਿੰਜ ਜਾਂ ਜੋ ਵੀ ਉਹ ਤੁਹਾਡਾ ਕੀ ਰਤਾ ਪਤਾ ਜੀ?
ਜੀ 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 ਹਾਂਜੀ ਜੀ, ਸਾਡਾ ਹੈਗਾ ਗੜ੍ਹਸ਼ੰਕਰ ਰੋਡ 'ਤੇ, ਪ੍ਰਿੰਸ ਹੋਟਲ ਦੀ ਬੈਕ ਸਾਈਡ 'ਤੇ ਆ ਸਾਡਾ Indian Council of Social Welfare Punjab AIDS Control, Punjab government, central government ਇਹਨੂੰ ਚਲਾ ਰਹੀ ਹੈ।
ਜੀ ਜੀ ਜੀ
ਜਦੋਂ ਵੀ ਕੋਈ ਬੰਦਾ ਨਸ਼ਾ ਕਰਦਾ ਟੀਕੇ ਵਾਲਾ ਸਪੈਸ਼ਲੀ, ਅਸੀਂ ਉਹਦਾ HIV test ਕਰਵਾਉਂਦੇ ਹਾਂ। ਟੈਸਟ ਕਰਵਾਉਣ ਤੋਂ ਬਾਅਦ ਅਸੀਂ ਦਵਾਈ ਸ਼ੁਰੂ ਕਰਾਉਂਦੇ ਹਾਂ ਫ੍ਰੀ। ਉੱਥੇ ਸਾਡੇ ਕੋਲ ਅਸੀਂ ਇਹਨਾਂ ਦੀ ਕਾਉਂਸਲਿੰਗ ਵੀ ਕਰਦੇ ਹਾਂ, ਮੈਡੀਕਲ ਚੈੱਕਅਪ ਹੁੰਦਾ ਪ੍ਰੋਪਰ ਪ੍ਰੋਪਰ, ਸਾਡੇ ਕੋਲ ਡਾਕਟਰ ਸਾਹਿਬ ਬੈਠਦੇ ਨੇ ਅਤੇ ਸਭ ਦਾ ਅਸੀਂ ਕਹਿੰਦੇ ਜੇ ਕੋਈ ਨਸ਼ਾ ਕਰਦਾ ਪਿਆ, ਉਹ ਨਸ਼ਾ ਛੱਡਣਾ ਚਾਹੁੰਦਾ, ਸਾਡੇ ਕੋਲ ਆ ਸਕਦਾ ਜੀ।
ਜੀ।